ਹੁਣ ਸਾਧ ਸੰਗਤ ਜੀ, ਇਧਰ ਭਾਈ ਗਣੀ ਖਾਂ ਤੇ ਨਬੀ ਖਾਂ ਕਹਿਣਗੇ, ਸਤਿਗੁਰੂ ਜੀ ਹੁਣ ਆਪਾਂ ਜਾਣਾ ਤੇ ਕਿਵੇਂ ਵਿਉਂਤਬੰਦੀ ਬਣਾਈ ਜਾਵੇ? ਸਤਿਗੁਰੂ ਕਹਿੰਦੇ ਜੀ ਤੁਸੀਂ ਦੱਸੋ ਹੁਣ ਕੀ ਕਹਿੰਦੇ ਹੋ? ਕਹਿੰਦੇ ਵੀ ਸਾਡੇ ਇਸ ਨਗਰ ਦੇ ਵਿੱਚ ਪੀਰ ਬਹੁਤ ਆਉਂਦੇ ਨੇ, ਉੱਚ ਦੇ ਪੀਰ, ਉੱਚ ਦੇ ਪੀਰ ਆਉਂਦੇ ਨੇ ਤੇ ਅਸੀਂ ਨਗਰ ਨਿਵਾਸੀ ਇੱਕ ਪਿੰਡ ਤੋਂ ਦੂਜੇ ਪਿੰਡ ਤੱਕ ਉਹਨਾਂ ਨੂੰ ਛੱਡ ਕੇ ਆਉਂਦੇ ਹਾਂ। ਇਹੀ ਇੱਕ ਤਰੀਕਾ ਹੈ ਕਿ ਤੁਸੀਂ ਉੱਚ ਦੇ ਪੀਰ ਦਾ ਭੇਖ ਧਾਰਨ ਕਰੋ, ਅਸੀਂ ਤੁਹਾਨੂੰ ਅਗਲੇ ਪਿੰਡ ਲਿਜਾਣ ਦੀ ਦੇ ਵਿਉਂਤਬੰਦੀ ਬਣਾ ਕੇ ਇੱਥੋਂ ਘਰ ਤੋਂ ਲਿਜਾਣਾ ਕਰਾਂਗੇ। ਉਹ ਕੱਪੜਾ ਰੰਗਾਇਆ ਗਿਆ, ਉਹ ਲਲਾਰੀ ਦੇ ਕੋਲ ਭੇਜਿਆ ਗਿਆ। ਲਲਾਰੀ ਵੀ ਕਹਿੰਦਾ ਸੀਗਾ, ਕਵੀ ਸੰਤੋਖ ਸਿੰਘ ਨੇ ਜ਼ਿਕਰ ਕੀਤਾ ਕਿ ਲਲਾਰੀ ਕਹਿੰਦਾ ਮੇਰੇ ਕੋਲ ਰੰਗ ਹੀ ਨਹੀਂ ਹੈਗਾ, ਮੇਰੇ ਕੋਲ ਤਾਂ ਪਾਣੀ ਹੈ, ਇਹਦੇ ਵਿੱਚ ਮੈਂ ਕਿਵੇਂ ਰੰਗਾਂ, ਰੰਗ ਲਿਆਵਾਂਗਾ ਦੋ ਦਿਨ ਲੱਗਣਗੇ। ਸਤਿਗੁਰ ਕਹਿੰਦੇ ਨਹੀਂ, ਸਾਨੂੰ ਹੁਣੇ ਚਾਹੀਦਾ ਹੈ। ਕਹਿੰਦੇ ਮੈਂ ਰੰਗਾਂ ਕਿਵੇਂ, ਰੰਗ ਹੀ ਨਹੀਂ ਹੈਗਾ, ਕਿਵੇਂ ਰੰਗਾਂ? ਸਤਿਗੁਰ ਕਹਿੰਦੇ ਉਹਨੂੰ ਕਹਿ ਦਿਓ ਵੀ ਜਿੱਦਾਂ ਵੀ ਤੇਰੇ ਕੋਲ ਜਿੱਦਾਂ ਦਾ ਮੱਟ ਹੈਗਾ ਹੈ ਨਾ, ਇਸ ਮੱਟ ਦੇ ਵਿੱਚ ਕੱਪੜਾ ਪਾ ਦੇ, ਮੱਟ ਦੇ ਵਿੱਚ ਕੱਪੜਾ ਪਾ ਕੇ ਢੱਕਣ ਕਰ ਦੇ ਬੰਦ, ਨੂੰ ਉਹਨੂੰ ਦੇਖਣਾ ਨਹੀਂ, ਤੂੰ ਉਹਨੂੰ ਛੇੜਨਾ ਨਹੀਂ, ਰੰਗ ਜਿੱਦਾਂ ਦਾ ਚੜਾਉਣਾ ਹੈ ਅਸੀਂ ਆਪੇ ਉੱਤੇ ਚਾੜ ਲਵਾਂਗੇ। ਬੋਲੋ ਸਤਿਨਾਮ ਸ੍ਰੀ
ਵਾਹਿਗੁਰੂ।
ਮੇਰੇ ਮਾਲਕ ਰੰਗਾਂ ਦੇ ਮਾਲਕ ਨੇ, ਉਹ ਕੱਚੀਆਂ ਰੰਗਾਂ ਨੂੰ ਵੀ ਪੱਕਿਆਂ ਕਰ ਦਿੰਦੇ ਨੇ। ਸਤਿਗੁਰ ਕਹਿੰਦੇ ਢੱਕਣ ਨਾ ਚੱਕੀ ਇਹਦੇ ਉੱਪਰੋਂ, ਬਸ ਤੇਰਾ ਕੰਮ ਹੈ। ਉਹ ਕਹਿੰਦਾ ਮੈਨੂੰ ਕੀ ਹੈ, ਪਾ ਦਿਓ ਤੁਸੀਂ ਇਸ ਮੱਟ ਦੇ ਵਿੱਚ ਕੱਪੜਾ, ਪਾਣੀ ਵਿੱਚ ਹੈਗਾ ਏ, ਢੱਕਣ ਮੈਂ ਬੰਦ ਕਰ ਦਿੰਦਾ, ਮੈਂ ਤੇ ਪੈਸੇ ਲੈਣੇ ਆ, ਮੈਨੂੰ ਇਸ ਗੱਲ ਦਾ ਮਤਲਬ ਹੀ ਕੋਈ ਨਹੀਂ ਹੋਰ। ਉਹਨੇ ਪਾ ਦਿੱਤਾ। ਜਦੋਂ ਕੱਪੜਾ ਕੱਢਿਆ ਗਿਆ ਤੇ ਗੁਰਮੁਖ ਪਿਆਰਿਓ, ਜਿਹੜਾ ਰੰਗ ਮੇਰੇ ਸਤਿਗੁਰੂ ਜੀ ਚਾਹੁੰਦੇ ਸਨ ਉਹ ਰੰਗ ਐ ਗਾੜਾ ਚੜਿਆ। ਹੈਰਾਨ ਹੋ ਗਿਆ ਵੇਖ ਕਰਕੇ ਵੀ ਇਹ ਕਿਵੇਂ ਹੋ ਗਿਆ, ਇਹ ਰੰਗ ਹੀ ਨਹੀਂ ਮੈਂ ਕਦੀ ਲਿਆਂਦਾ ਘਰ ਦੇ ਵਿੱਚ, ਮੱਟ ਦੇ ਵਿੱਚ ਇਹ ਰੰਗ ਕਿਵੇਂ ਆ ਗਿਆ, ਕਿਵੇਂ ਇਹ ਕੱਪੜਾ ਰੰਗਿਆ ਗਿਆ। ਕਹਿੰਦਾ ਮੈਂ ਉਸ ਦੇ ਦਰਸ਼ਨ ਕਰਨੇ ਆ ਜਿਹਨੇ ਇਹ ਬਚਨ ਬੋਲੇ ਨੇ। ਗਿਆ ਗੁਰੂ ਸਾਹਿਬ ਜੀ ਦੇ ਕੋਲ। ਸਤਿਗੁਰੂ ਜੀ ਨੇ ਆਉਂਦਿਆਂ ਸਾਰ ਹੀ ਦੋਵੇਂ ਪਤੀ ਪਤਨੀ ਗਏ ਹੋਏ, ਪਤੀ ਪਤਨੀ ਦੋਨੇ ਗਏ ਨੇ। ਸਤਿਗੁਰੂ ਨੇ ਆਉਂਦਿਆਂ ਸਾਰ ਭਾਈ ਦਇਆ ਸਿੰਘ ਨੂੰ ਕਿਹਾ, ਦਇਆ ਸਿੰਘ ਕੱਢ ਮੋਹਰਾਂ ਤੇ ਦੇ ਦੇ ਇਹਦੇ ਹੱਥ 'ਚ। ਮੋਹਰਾਂ ਹੱਥ ਤੇ ਧਰਨ ਲੱਗੇ, ਕਹਿਣ ਲੱਗੇ ਰੱਖ ਮੋਹਰਾਂ ਭਈ, ਤੈਨੂੰ ਕੀ ਰੰਗ ਚੜੇ ਚਾਹੇ ਨਾ ਚੜੇ, ਤੂੰ ਤਾਂ ਪੈਸੇ ਹੀ ਲੈਣੇ ਆ। ਜਦੋਂ ਇੰਨੀ ਗੱਲ ਕਹੀ ਨਾ, ਕਹਿੰਦੇ ਇਹ ਗੱਲ ਤੇ ਮੈਂ ਆਪਣੀ ਘਰਵਾਲੀ ਨੂੰ ਕਹੀ ਸੀ, ਮੇਰੇ ਕੋਲ ਕੋਈ ਨਹੀਂ ਸੀ, ਇਹਨਾਂ ਨੂੰ ਕਿਵੇਂ ਪਤਾ ਲੱਗਿਆ, ਇਹਨਾਂ ਕਿਵੇਂ ਇਹ ਗੱਲ ਕਹਿਤੀ ਕਿ ਪੈਸੇ ਹੀ ਲੈਣੇ ਆ, ਮੈਨੂੰ ਕੀ ਰੰਗ ਚੜੇ ਚਾਹੇ ਨਾ ਚੜੇ। ਸਾਧ ਸੰਗਤ ਜੀ, ਸਤਿਗੁਰ ਕਹਿਣ ਲੱਗੇ ਭਲਿਆ ਉਹ ਮਾਲਕ ਬੜਾ ਬੇਅੰਤ ਹੈ, ਤੇਰਾ ਮੱਟ ਜੇ ਤੂੰ ਚਾਹਵੇਂ, ਜੇ ਢੱਕਣ ਨਾ ਚੱਕੇ, ਜਿਹੜਾ ਚਾਹੇਗਾ ਰੰਗ ਉਹੀ ਰੰਗ ਰੰਗਿਆ ਕਰੂਗਾ, ਉਹੀ ਰੰਗ ਰੰਗਿਆ ਕਰੂਗਾ। ਸਾਧ ਸੰਗਤ ਜੀ, ਕਵੀ ਸੰਤੋਖ ਸਿੰਘ ਜੀ ਨੇ ਜ਼ਿਕਰ ਕੀਤਾ ਕਿ ਲੰਬਾ ਸਮਾਂ ਉਹ ਮੱਟ ਜਿਹੜਾ ਏ ਉਹ ਕੱਪੜੇ ਰੰਗਦਾ ਰਿਹਾ, ਢੱਕਣ ਢੱਕਿਆ ਰਿਹਾ, ਪਰ ਕਹਿੰਦੇ ਕੋਈ ਸਮਾਂ ਪਾ ਕਰਕੇ ਇਹਦੇ ਘਰ ਦੇ ਵਿੱਚ ਅੱਗੇ ਬੱਚੇ ਜਿਹੜੇ ਆਏ, ਨੂੰਹ ਰਾਣੀ ਕੋਈ ਆਈ, ਉਹਨਾਂ ਨੇ ਢੱਕਣ ਚੱਕਿਆ ਤੇ ਇਹਦੀ ਜਿਹੜੀ ਇਹ ਅਜ਼ਮਤ ਸੀ ਨਾ, ਗੁਰੂ ਦਾ ਜਿਹੜਾ ਬਚਨ ਸੀਗਾ ਉਹ ਜਾਂਦਾ ਲੱਗਿਆ। ਕਿਉਂਕਿ ਸਤਿਗੁਰੂ ਨੇ ਕਿਹਾ ਵੀ ਢੱਕਣ ਨਹੀਂ ਚੱਕਣਾ। ਢੱਕਣ ਚੱਕਣ ਤੋਂ ਭਾਵ ਹੁੰਦਾ ਕਿ ਇੱਕ ਢੱਕਣ ਚੱਕ ਕੇ ਲਾਂਭੇ ਰੱਖ ਦੇਣਾ, ਪਾ ਕੇ ਕੱਢਣੇ ਦੀ ਗੱਲ ਨਹੀਂ ਹੈਗੀ। ਕਿਉਂਕਿ ਤਰਕੀ ਵੀ ਬੜੇ ਆ ਨਾ ਅਸੀਂ, ਢੱਕਣ ਚੱਕੇ ਬਿਨਾਂ ਕੱਪੜੇ ਕਿਵੇਂ ਬਹਿਣਗੇ, ਢੱਕਣ ਚੱਕੇ ਬਿਨਾਂ ਕੱਪੜੇ ਨਿਕਲਣਗੇ ਕਿਵੇਂ? ਢੱਕਣ ਚੱਕਣ ਦਾ ਮਤਲਬ ਇਹ ਆ ਵੀ ਕਈ ਵਾਰੀ ਮੱਟ ਅਸੀਂ ਬਿਲਕੁਲ ਖਾਲੀ ਕਰ ਦਿੰਦੇ ਹਾਂ ਤੇ ਢੱਕਣ ਸਾਈਡ ਤੇ ਰੱਖ ਦਿੰਦੇ ਹਾਂ ਤੇ ਬਿਲਕੁਲ ਉਹਨੂੰ ਧੋਣ ਲੱਗ ਪੈਂਦੇ ਹਾਂ ਵੀ ਦੂਜਾ ਰੰਗ ਪਾਉਣਾ ਇਹਦੇ ਵਿੱਚ। ਕਹਿੰਦੇ ਇਹ ਕੰਮ ਨਹੀਂ ਕਰਨਾ, ਰਹੋ ਵਿਚਾਰ। ਸਤਿਗੁਰੂ ਜੀ ਉੱਚ ਦਾ ਪੀਰ ਬਣੇ, ਗਣੀ ਖਾਂ ਤੇ ਨਬੀ ਖਾਂ ਅਗਲੇ ਪਾਸੇ, ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜੀ ਪਿਛਲੇ ਪਾਸੇ। ਭਾਈ ਮਾਨ ਸਿੰਘ ਜੀ ਨੇ ਮੋਰਾਂ ਦੇ ਪੰਖਾਂ ਦਾ ਚੌਰ ਲਿਆ। ਚੌਰ ਚੱਲਦੇ ਚੱਲਦੇ ਅਗਾਂਹ ਨੂੰ ਵਧੇ। ਅੱਗੇ ਇੱਕ ਜਾਫਰ ਖਾਨ ਨਾਂ ਦਾ ਮੁਗਲ ਸਿਪਾਹੀ ਜਿਹੜਾ ਫੌਜਦਾਰ ਹੈ ਉਹ ਟੱਕਰ ਗਿਆ। ਉਹਨੇ ਪੁੱਛਿਆ ਕੌਣ? ਗਨੀ ਖਾਂ ਨਬੀ ਖਾਂ ਕਹਿੰਦੇ ਉੱਚ ਦੇ ਪੀਰ, ਅਸੀਂ ਆਪਣੇ ਨਗਰ ਤੋਂ ਦੂਜੇ ਨਗਰ ਤੱਕ ਛੱਡਣ ਚੱਲੇ ਹਾਂ। ਤੁਰ ਪਿਆ, ਸ਼ੰਕਾ ਆਈ, ਕਹਿੰਦੇ ਜੇ ਉੱਚ ਦੇ ਪੀਰ ਆ ਤੇ ਇਹ ਤੇ ਸਭ ਕੁਛ ਛਕ ਲੈਂਦੇ ਨੇ, ਆ ਸਾਡੇ ਕੋਲ ਬਣਿਆ ਹੋਇਆ ਆ ਮਾਸ ਆ, ਇਹਨਾਂ ਨੂੰ ਕੁਛ ਛਕੋ। ਗੁਰਮੁਖ ਪਿਆਰਿਓ, ਜਦੋਂ ਭਾਈ ਦਇਆ ਸਿੰਘ ਜੀ ਗਨੀ ਖਾਂ ਨਬੀ ਖਾਨ ਤੇ ਫੜ ਲਿਆ, ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜੀ ਫੜਨ ਤੋਂ ਨਕਾਰੀ। ਹੁਣ ਸਤਿਗੁਰੂ ਨੇ ਇਸ਼ਾਰਾ ਦਿੱਤਾ ਵੀ ਪਕੜੋ, ਫੜੋ। ਸਤਿਗੁਰੂ ਜੀਆਂ ਨੂੰ ਵੀ ਫੜਾਉਣਾ ਕਿਤੇ ਸਤਿਗੁਰੂ ਨੇ ਕਿਰਪਾਨ ਭੇਟ ਕੀਤੀ, ਨੇਤਰ ਕੀਤੇ ਬੰਦ। ਭਾਈ ਦਇਆ ਸਿੰਘ ਨੇ ਕਿਹਾ ਨੇਤਰ ਬੰਦ ਕਰੋ ਤੇ ਛਕ ਲਵੋ। ਜੇ ਛਕ ਲਿਆ ਉਹਨੂੰ ਯਕੀਨ ਹੋ ਗਿਆ ਕਿ ਵਾਕਿਆ ਵੀ ਇਹ ਮੁਗਲ ਹਕੂਮਤ ਨੇ, ਪਰ ਕਹਿੰਦੇ ਨੇ ਉਹ ਕਿਰਪਾਨ ਭੇਟ ਦੀ ਇੰਨੀ ਤਾਕਤ ਸੀ ਕਿ ਉਹ ਕੜਾਹ ਪ੍ਰਸ਼ਾਦ ਦੀ ਦੇਗ ਹੋ ਨਿਬੜੀ, ਕੜਾਹ ਪ੍ਰਸ਼ਾਦ ਦੀ ਦੇਗ ਮਹਿਸੂਸ ਹੋਈ।
ਬੋਲੇ ਸੋ ਨਿਹਾਲ।
ਅੱਜ ਵੀ ਗੁਰਮੁਖ ਪਿਆਰਿਓ ਕਿਰਪਾਨ ਭੇਟਾ ਗੁਰੂ ਘਰ ਹੈ ਉੱਥੇ। ਅੱਜ ਵੀ ਜਿੱਥੇ ਕਿਰਪਾਨ ਭੇਟ ਕੀਤੀ ਗਈ ਨਾ, ਉੱਥੇ ਕਿਰਪਾਨ ਭੇਟਾ ਗੁਰੂ ਘਰ ਹੈ। ਸਤਿਗੁਰੂ ਜੀ ਇੱਥੋਂ ਅੱਗੇ ਚੱਲਦੇ ਨੇ, ਕਨੇਚ ਹੁੰਦਿਆਂ ਹੋਇਆਂ ਆਲਮਗੀਰ ਦੀ ਧਰਤੀ ਤੇ ਪਹੁੰਚਦੇ ਨੇ। ਅਗਲਾ ਪੰਧ ਜਿਹੜਾ ਹੈ ਉਹ ਅਗਲੇ ਇਤਿਹਾਸ ਦੇ ਨਾਲ ਜੁੜਦਾ ਹੈ। ਉਧਰ ਗੁਰਮੁਖ।